ਸਭ ਕੁਝ ਮੈਂ ਵਲੌਗ 'ਚ ਬਣਾਇਆ, ਉਹਨਾਂ ਦਾ ਘਰ ਦੇਖ ਲਓ, ਸਭ ਕੁਝ ਵਧੀਆ ਉਹਨਾਂ ਦਾ ਸੈੱਟ, ਉਹਨੂੰ ਕੋਈ ਲੋੜ ਨਹੀਂ ਆ। ਉਹ ਮੇਰੇ ਕਰਕੇ ਮੇਰੇ ਨਾਲ ਆ ਸੋਸ਼ਲ ਮੀਡੀਆ ਤੇ, ਠੀਕ ਆ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਉਹਨਾਂ ਤੇ ਗੱਲ ਆਵੇ, ਤੇ ਨਾ ਮੈਂ ਇਹ ਚਾਹੁੰਦੀ ਕਿ ਉਹਦੇ ਬਾਰੇ ਕੋਈ ਗਲਤ ਬੋਲੇ ਤੇ ਮੈਂ ਚੁੱਪ ਕਰਕੇ ਸੁਣਨਾ, ਨਾ ਮੇਰੇ ਤੋਂ ਸੁਣਿਆ ਹੀ ਜਾਂਦਾ, ਠੀਕ ਆ। ਸੋ ਇਹ ਸਾਰੀਆਂ ਗੱਲਾਂ ਦੇ ਕਰਕੇ ਮੈਨੂੰ ਹੁਣ ਲਾਈਵ ਹੋਣਾ ਪਿਆ। ਤੇ ਜੇ ਹੁਣ ਵੀ ਕਿਸੇ ਨੂੰ ਲੱਗਦਾ ਕਿ ਹਾਂ, ਆਹ ਸਾਰੀ ਚੈਟ ਠੀਕ ਹੈ, ਮੈਂ ਸਭ ਕੁਝ ਕਲੀਅਰ ਕੀਤਾ ਤੇ ਮੈਂ ਇਹ ਵੀ ਸਭ ਕੁਝ ਦਿਖਾਇਆ, ਜੋ ਜੋ ਮੈਂ ਬੋਲੀ ਮੈਂ ਸਭ ਕੁਝ ਦਿਖਾਇਆ, ਮੈਂ ਪ੍ਰੂਫ ਤੋਂ ਬਿਨਾਂ ਕੁਝ ਨਹੀਂ ਬੋਲੀ ਹੈਗੀ, ਠੀਕ ਆ। ਤੇ ਜੇ ਹੁਣ ਉਹ ਮੇਰੇ ਘਰ ਵਾਲੇ ਬਾਰੇ ਬੋਲਣਗੇ, ਮੈਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਗੰਦਾ ਗਲਤ ਲੱਗਾ, ਗੁੱਸਾ ਲੱਗਾ, ਕਿਉਂਕਿ ਇੰਨੀ ਗੰਦੀ ਲੈਂਗੁਏਜ ਕੋਈ ਕਿਸੇ ਬਾਰੇ ਕਿੱਦਾਂ ਯੂਜ਼ ਕਰ ਸਕਦਾ? ਕਿਉਂਕਿ ਬਾਅਦ 'ਚ ਕਹਿੰਦੇ ਕਿ ਤੇਰੇ ਘਰ ਵਾਲੇ ਨੂੰ ਬੋਲਣਾ ਨਹੀਂ ਆਉਂਦਾ, ਫੋਨ ਕਾਲ ਤੇ ਗਲਤ ਕਿੱਦਾਂ ਬੋਲਦਾ। ਮੇਰਾ ਘਰ ਵਾਲਾ ਇੱਕ ਵੀ ਦਿਖਾ ਦਿਓ ਜਿੱਥੇ ਤੁਹਾਨੂੰ ਉਹ ਗਲਤ ਬੋਲਿਆ ਹੋਵੇ। ਉਹ ਗਲਤ ਬੋਲਦਾ ਕਿ ਜਿਹੜਾ ਉਹਨਾਂ ਨੂੰ ਗਲਤ ਬੋਲੇ ਉਹ ਗਲਤ ਬੋਲ, ਕਿਉਂਕਿ ਆਪਣੇ ਬਾਰੇ ਕੋਈ ਵੀ ਬਿਨਾਂ ਵਜ੍ਹਾ ਗਲਤ ਨਹੀਂ ਸੁਣ ਸਕਦਾ, ਠੀਕ ਹੈ। ਤੇ ਸੋ ਤੁਸੀਂ ਸ਼ਾਇਦ ਚਾਹੁੰਦੇ ਹੋ ਕਿ ਮੇਰਾ ਘਰ ਵਾਲਾ ਅੱਗੇ ਆਵੇ, ਬਟ ਉਹ ਨਹੀਂ ਆ, ਕਿਉਂਕਿ ਇੱਥੇ ਮੇਰੀ ਗੱਲ ਹੁੰਦੀ, ਸਿਰਫ ਮੈਂ ਹੀ ਸਭ ਕੁਝ ਕਲੀਅਰ ਕਰੂੰਗੀ। ਮੈਂ ਕਿਸੇ ਨੂੰ ਕੁਝ ਗਲਤ ਨਹੀਂ ਬੋਲਦੀ, ਨਾ ਮੈਂ ਬੋਲੂੰਗੀ। ਮੈਂ ਸਿਰਫ ਆਪਣੀ ਗੱਲ ਕਲੀਅਰ ਕਰਦੀ ਪਈ ਹਾਂ, ਤਾਂ ਮੈਂ ਕਰੂੰਗੀ, ਅੱਗੇ ਵੀ ਕਰੂੰਗੀ ਜੇ ਮੈਨੂੰ ਕੁਝ ਗਲਤ ਲੱਗੂਗਾ ਤੇ, ਠੀਕ ਆ। ਤੇ ਬਸ ਮੈਂ ਇਹੀ ਵਿਖਾਉਣਾ ਹੈ ਕਿ ਜਿਹੜੀ ਜਿਹੜੀ ਜੋ ਵੀ ਗੱਲ ਹੈਗੀ। ਹੁਣ ਵੀ ਜੇ ਕਿਸੇ ਨੂੰ ਕੁਛ, ਹੁਣ ਵੀ ਮੈਨੂੰ ਚਲੋ ਅੰਮ੍ਰਿਤਪਾਲ ਮਹਿਰੋਂ ਜੀ ਕਹਿੰਦੇ ਹੈਗੇ ਕਿ ਤੁਸੀਂ ਪੇਡ ਪ੍ਰਮੋਸ਼ਨ ਬੰਦ ਕਰ ਦਿਓ ਉਹ ਵਾਲੀ, ਠੀਕ ਹੈ। ਮੈਨੂੰ ਉਹ ਤੋਂ ਬੈਨੀਫਿਟ ਹੁੰਦਾ ਵਾ, ਮੈਨੂੰ ਮੇਰੇ ਘਰ ਦਾ, ਮੈਨੂੰ ਕੋਈ ਆਪਣੀ ਭੈਣ ਦੀ ਫੀਸ ਵਗੈਰਾ ਕੁਛ ਵੀ ਕਰਨੀ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ, ਠੀਕ ਹੈ। ਤੇ ਮੈਨੂੰ ਕੋਈ ਵੀ ਬੰਦਾ ਚਲੋ ਹੁਣ ਮੈਨੂੰ ਕਹੂਗਾ ਨਾ, ਚਲੋ ਮੈਂ ਠੀਕ ਹੈ, ਮੈਂ ਕਲੀਅਰ ਕਰ ਦਿੰਦੀ, ਮੈਂ ਨਹੀਂ ਪਾਉਂਦੀ, ਮੈਂ ਕੋਈ ਸਾਰੀ ਮੈਂ ਉਹ ਪ੍ਰਮੋਸ਼ਨ ਛੱਡੋ, ਮੈਂ ਸਾਰੀਆਂ ਪ੍ਰਮੋਸ਼ਨਾਂ ਬੰਦ ਕਰ ਦੂੰਗੀ, ਠੀਕ ਹੈ, ਕਿਸੇ ਵੀ ਟਾਈਪ ਦੀ ਬੰਦ ਕਰ ਦੂੰਗੀ, ਪਰ ਮੈਂ ਪੇਜ ਡਿਲੀਟ ਨਹੀਂ ਕਰ ਸਕਦੀ, ਠੀਕ ਹੈ। ਤੇ ਫਿਰ ਆ ਕੇ ਮੇਰੇ ਘਰ ਦੇ ਦਾ ਖਰਚਾ ਚੱਕੋ ਨਾ ਕਿ ਉਹਦੀਆਂ। ਹੈਲੋ, ਜਿਵੇਂ ਤੁਹਾਨੂੰ ਪਤਾ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਲਾਈਵ ਹੋਈ ਸੀਗੀ, ਠੀਕ ਹੈ, ਤੇ ਉਹ ਮੈਂ ਆਪਣੀ ਗੱਲ ਕਲੀਅਰ ਕਰਨ ਵਾਸਤੇ ਲਾਈਵ ਹੋਈ ਸੀਗੀ। ਮੈਂ ਕਿਸੇ ਨੂੰ ਕੁਛ ਵੀ ਗਲਤ ਨਹੀਂ ਗਾ ਬੋਲਿਆ ਉਹਦੇ ਵਿੱਚ। ਮੈਂ ਸਿਰਫ ਗੱਲ ਕਲੀਅਰ ਕੀਤੀ ਕਿ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ, ਮੈਂ ਸਟੋਰੀਆਂ ਕਿਉਂ ਪਾਉਂਦੀ ਜਾਂ ਦੁਬਾਰਾ ਪਾਉਣੀਆਂ ਕਿਉਂ ਸਟਾਰਟ ਕੀਤੀਆਂ, ਠੀਕ ਹੈ। ਤੇ ਉਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਜੀ ਨੇ ਮੈਨੂੰ ਸਟੋਰੀ ਲਗਾਈ ਹੈ ਮੇਰੇ ਤੇ ਕਿ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਜਿਹੜਾ ਬੰਦਾ ਕਿਸੇ ਮੈਨੂੰ ਸੋਸ਼ਲ ਮੀਡੀਆ ਤੋਂ ਆਉਣ ਤੋਂ ਰੋਕਦਾ, ਮੈਂ ਸੋਸ਼ਲ ਮੀਡੀਆ ਤੇ ਕਿਉਂ ਹੀ ਮੇਰੀ ਫੈਮਿਲੀ ਕਰਕੇ ਆਈ ਹਾਂ, ਉਹ ਫਿਰ ਖਰਚਾ ਚੱਕਣ, ਮੈਂ ਪ੍ਰਮੋਸ਼ਨਾਂ ਨਹੀਂ ਕਰਦੀ। ਤੇ ਉਹਨਾਂ ਨੇ ਕਿਹਾ, ਪਹਿਲਾਂ ਕਿਹਾ ਕਿ ਅਸੀਂ ਖਰਚਾ ਚੱਕ ਲਾਂਗੇ, ਮੁੜ ਕੇ ਉਹ ਮੈਸੇਜ ਡਿਲੀਟ ਕਰਤਾ, ਠੀਕ ਹੈ। ਤੇ ਹੁਣ ਉਹ ਕਹਿੰਦੇ ਪਏ ਕਿ ਸਟੋਰੀ ਦੇ ਵਿੱਚ ਲਾ ਕੇ ਸ਼ਰੇਆਮ ਲੋਕਾਂ ਨੂੰ ਸ਼ੋਅ ਕਰਵਾ ਕੇ ਕਿ ਅਸੀਂ ਖਰਚਾ ਚੱਕਦੇ ਆਪਣੇ ਕੀਤੇ ਕੰਮਾਂ ਦਾ, ਕਿਸੇ ਦੇ ਕੀਤੀਆਂ ਗੱਡੀਆਂ 'ਚ ਕਰਤੂਤਾਂ ਦਾ ਨਹੀਂ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਇਹ ਸਿਰਫ ਤਾਂ ਤੁਸੀਂ ਪਹਿਲਾਂ ਮੈਨੂੰ ਇਹ ਕਹਿੰਦੇ ਪਏ ਹੈਗੇ ਕਿ ਸਿਰਫ ਸਾਡਾ ਕੰਮ ਆ ਦੁਨੀਆ ਦੇ ਜੇ ਕੋਈ ਗਲਤ ਚੀਜ਼ਾਂ ਨੂੰ ਪ੍ਰਮੋਟ ਕਰਦਾ ਜਾਂ ਉਹ ਧਰਮ ਨੂੰ ਪ੍ਰਮੋਟ ਕਰਦਾ, ਉਹ ਨਹੀਂ ਹੈਗਾ ਸਹੀ, ਆਪਾਂ ਸਿੱਖ ਆ ਤੇ ਉਹ ਚੀਜ਼ਾਂ ਹੀ ਰੋਕਣੀਆਂ ਵਾ। ਤੇ ਮੈਨੂੰ ਲੱਗਦਾ ਕਿ ਜਿਹੜਾ ਸਿੱਖ ਹੈਗਾ ਹੈ, ਸੱਚਾ ਸਿੱਖ ਹੈਗਾ, ਜਿੱਥੋਂ ਤੱਕ ਮੈਨੂੰ ਨੌਲੇਜ ਆ, ਉਹ ਕਦੇ ਵੀ ਕਿਸੇ ਦੀ ਧੀ, ਮਾਂ, ਭੈਣ ਨੂੰ ਇੱਦਾਂ ਸਟੋਰੀਆਂ 'ਚ ਗਲਤ ਨਹੀਂ ਬੋਲਦਾ। ਮੈਂ ਆਪਣੀ ਗਲਤੀ ਮੰਨਦੀ ਹਾਂ ਕਿ ਮੇਰੇ ਤੋਂ ਗਲਤੀ ਹੋਈ, ਪਰ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਉਹ ਪੁਰਾਣੀ ਗੱਲ ਤੱਕ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ, ਆਪਣੀ ਗੱਲ ਸਿਰਫ ਸਟੋਰੀ ਦੀ ਹੀ ਹੁੰਦੀ ਪਈ ਸੀਗੀ। ਤੇ ਬਾਕੀ ਜੇ ਕੋਈ ਕਿਸੇ ਕੋਈ ਇਹੋ ਜਿਹੀ ਗਲਤੀ ਹੋ ਵੀ ਜਾਂਦੀ ਹੈ ਨਾ ਸਿੱਖ ਧਰਮ ਦੇ ਵਿੱਚ, ਜਿੱਥੋਂ ਤੱਕ ਮੈਨੂੰ ਲੱਗਦਾ, ਤੇ ਕੋਈ ਵੀ ਉਹ ਜਿਹੜਾ ਕੋਈ ਸੱਚਾ ਸਿੱਖ ਹੋਊਗਾ ਨਾ, ਉਹ ਚੀਜ਼ ਤੇ ਪਰਦੇ ਪਾਉਂਦਾ ਕਿ ਨਹੀਂ ਯਾਰ, ਉਹ ਵੀ ਕਿਸੇ ਦੀ ਧੀ ਹੈ, ਕਿਸੇ ਦੀ ਭੈਣ ਆ, ਨਾ ਕਿ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦਾ ਸਾਹਮਣੇ ਕਿ ਉਹ ਇੱਦਾਂ ਕਰਦੀ, ਉਹ ਉੱਦਾਂ ਕਰਦੀ ਹੈ, ਠੀਕ ਹੈ। ਤੇ ਚਲੋ ਬਾਕੀ ਠੀਕ ਹੈ, ਓਕੇ, ਮੈਂ ਤੁਹਾਨੂੰ ਹੁਣ ਵੀ ਗਲਤ ਨਹੀਂ ਬੋਲੂੰਗੀ, ਪਰ ਮੈਂ ਸੱਚ ਦਾ ਸਾਥ ਦਊਂਗੀ। ਤੁਹਾਡੇ ਪਿੱਛੇ ਸਪੋਰਟ ਆ, ਬਹੁਤ ਸਪੋਰਟ ਆ, ਠੀਕ ਹੈ। ਤੁਸੀਂ ਤਾਂ ਕਰਕੇ ਮੈਨੂੰ ਗਲਤ ਵੀ ਬੋਲੋ, ਜਿੱਦਾਂ ਮਰਜ਼ੀ ਬੋਲੋ, ਤੁਹਾਨੂੰ ਕਿਸੇ ਦਾ ਡਰ ਨਹੀਂ ਹੈਗਾ ਤੇ ਮੇਰੇ ਪਿੱਛੇ ਕੋਈ ਸਪੋਰਟ ਨਹੀਂ ਹੈਗੀ, ਠੀਕ ਹੈ। ਪਰ ਮੈਂ ਸੱਚ ਦਾ ਸਾਥ ਦਊਂਗੀ, ਜਿੱਥੇ ਮੈਂ ਸਹੀ ਹਾਂ ਮੈਂ ਗੱਲ ਆਪਣੀ ਖੁੱਲ੍ਹ ਕੇ ਕਲੀਅਰ ਕਰੂੰਗੀ। ਬੇਸ਼ੱਕ ਮੈਨੂੰ ਲੋਕ ਗਲਤ ਬੋਲਣ, ਜਿੱਦਾਂ ਮਰਜ਼ੀ ਬੋਲਣ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਮੈਂ ਸੋਸ਼ਲ ਮੀਡੀਆ ਪ੍ਰੂਫ ਸਮੇਤ ਸਾਰਾ ਕੁਝ ਦੱਸਿਆ ਹੈ, ਮੈਂ ਕੁਛ ਵੀ ਇੱਦਾਂ ਬੋਲ ਕੇ ਨਹੀਂ ਦੱਸਿਆ, ਫਾਲਤੂ ਕੁਛ ਵੀ ਨਹੀਂ, ਪ੍ਰੂਫ ਸਮੇਤ ਸਾਰਾ ਕੁਛ ਬੋਲੀ ਹਾਂ, ਠੀਕ ਹੈ।